ਹਾਂਜੀ ਭਾਈ, ਆਪਣਾ ਨਾਮ ਦੱਸੋ।
ਇਹ ਗੁਰਵਿੰਦਰ ਸਿੰਘ ਜੀ।
ਹਾਂਜੀ ਸਰ, ਕੀ ਲੋੜ ਪੈ ਗਈ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੂੰ ਧਰਨਾ ਦੇ ਰਹੇ ਨੇ?
ਦੇਖੋ ਜੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਜਿਹੜੀਆਂ ਦੋ ਮੰਗਾਂ ਨੂੰ ਲੈ ਕੇ ਯੂਨੀਵਰਸਿਟੀ ਪ੍ਰਸ਼ਾਸਨ ਦੇ ਨਾਲ ਸਾਡੀ ਗੱਲਬਾਤ ਚੱਲ ਰਹੀ ਸੀ, ਜਿਹਦੇ ਯੂਨੀਵਰਸਿਟੀ ਪ੍ਰਸ਼ਾਸਨ ਵੱਲੋਂ ਕੋਈ ਵੀ ਜਿਹੜਾ ਹਾਂ ਪੱਕੀ ਹੁੰਗਾਰਾ ਨਹੀਂ ਦਿੱਤਾ ਗਿਆ। ਇਹਦੇ ਵਿੱਚ ਦੋ ਅਹਿਮ ਮਸਲੇ ਸੀ। ਇੱਕ ਤਾਂ ਜਿਹੜਾ ਰਿਜ਼ਰਵੇਸ਼ਨ ਦਾ ਮਸਲਾ ਸੀ ਕਿ ਰੂਰਲ ਏਰੀਆ ਨੂੰ ਜਿਹੜਾ 7% ਕੋਟਾ ਦਿੱਤਾ ਜਾਂਦਾ ਸੀ, ਉਸ ਦੇ ਨਾਲ ਹੀ 3% ਜਿਹੜਾ ਬਾਰਡਰ ਏਰੀਆ ਹੈ ਉਹਨੂੰ ਮਿਲਦਾ ਸੀ, ਅਤੇ ਉਸ ਦੇ ਨਾਲ ਜਿਹੜਾ 2% ਕੋਟਾ ਸੀ ਜਿਹੜੇ 90 84 ਦੇ ਵਿਕਟਮ ਜਿਹੜੇ ਪਰਿਵਾਰ ਸੀ ਉਹਨਾਂ ਨੂੰ ਮਿਲਦਾ ਸੀ। ਟੋਟਲ ਇਸ 12% ਕੋਟੇ ਨੂੰ ਕਨਵਰਟ ਕਰਕੇ ਜਿਹੜਾ ਹੈ ਸਰਕਾਰ ਵੱਲੋਂ ਇੱਕ ਨੋਟੀਫਿਕੇਸ਼ਨ ਦੇ ਰਾਹੀਂ ਇਹਨੂੰ ਸਾਰਾ ਐਕਸ ਸਰਵਿਸਮੈਨ ਕੋਟੇ ਦੇ ਵਿੱਚ ਕਨਵਰਟ ਕਰ ਦਿੱਤਾ। ਸਾਡੀ ਮੰਗ ਇਹ ਆ ਕਿ ਇਹ ਯੂਨੀਵਰਸਿਟੀ ਜਦੋਂ ਬਣੀ ਸੀ, ਇਹ ਪਿੰਡਾਂ ਦੇ ਕਰਕੇ ਹੀ ਬਣੀ ਸੀ, ਬਾਰਡਰ ਏਰੀਆ ਕਰਕੇ ਬਣੀ ਸੀ ਕਿ ਇੱਥੋਂ ਦੇ ਜਿਹੜੇ ਪਿਛੜੇ ਹੋਏ ਲੋਕ ਆ, ਆਮ ਪਿੰਡਾਂ ਦੇ ਲੋਕ, ਆਮ ਪਰਿਵਾਰਾਂ ਦੇ ਜਿਹੜੇ ਬੱਚੇ ਆ ਉਹ ਪੜ੍ਹ ਸਕਣ ਅਤੇ ਇੱਕ ਚੰਗੀ ਵਿੱਦਿਆ ਲੈ ਕੇ ਜਿਹੜਾ ਇਹ ਸਮਾਜ 'ਤੇ ਜਿਹੜੀ ਆ ਸੇਧ ਦੇ ਸਕਣ। ਪਰ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਜਿਹੜਾ ਇਹ ਕੋਟੇ ਨੂੰ ਖਤਮ ਕਰ ਦਿੱਤਾ ਗਿਆ। ਉੱਥੇ ਜਿਹੜਾ ਦੂਸਰਾ ਮਸਲਾ ਹੈ ਕਿ ਜਿਹੜੀਆਂ ਫੀਸਾਂ 'ਚ ਜਿਹੜਾ ਲਗਾਤਾਰ ਵਾਧਾ ਕੀਤਾ ਜਾ ਰਿਹਾ, ਹਰ ਸਾਲ ਜਿਹੜਾ ਪਿਛਲੇ ਕਈ ਸਾਲਾਂ ਤੋਂ ਹਰੇਕ ਸਾਲ 5% ਜਿਹੜਾ ਹਰ ਸਾਲ ਫੀਸ ਵਧਾ ਦਿੱਤੀ ਜਾਂਦੀ ਹੈ ਬਿਨਾਂ ਕਿਸੇ ਕਾਰਨ ਤੋਂ। ਇੱਦਾਂ ਦਾ ਕਦੀ ਸੋਨਾ ਵੀ ਮਹਿੰਗਾ ਨਹੀਂ ਹੋ ਰਿਹਾ ਜਿੱਦਾਂ ਇਹ ਫੀਸਾਂ ਨੂੰ ਮਤਲਬ ਵਧਾ ਰਹੇ ਆ। ਇੱਕੋ ਹੀ ਸਟੇਟ ਦੇ ਵਿੱਚ ਦੋ ਯੂਨੀਵਰਸਿਟੀਆਂ ਚੱਲ ਰਹੀਆਂ, ਇੱਕ ਪੰਜਾਬੀ ਯੂਨੀਵਰਸਿਟੀ ਪਟਿਆਲਾ, ਇੱਕ ਗੁਰੂ ਨਾਨਕ ਦੇਵ ਯੂਨੀਵਰਸਿਟੀ, ਜਿਹੜੀਆਂ ਦੋ ਵੱਡੀਆਂ ਸਰਕਾਰੀ ਯੂਨੀਵਰਸਿਟੀਆਂ ਨੇ। ਇੱਕ ਯੂਨੀਵਰਸਿਟੀ ਨੂੰ ਤਾਂ ਤੁਸੀਂ ਸਮਝ ਲਓ ਵੀ ਜਿੱਥੇ ਇੱਕ ਕੋਰਸ ਦੀ ਫੀਸ 25,000 ਹੈ ਪਟਿਆਲੇ ਯੂਨੀਵਰਸਿਟੀ, ਤੇ ਉਸੇ ਕੋਰਸ ਦੀ ਫੀਸ ਜਿਹੜਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿੱਚ 60,000 ਦੇ ਤਕਰੀਬਨ ਆ। ਮਤਲਬ 100 ਗੁਣਾ ਤੋਂ ਵੱਧ ਦਾ ਜਿਹੜਾ ਵਾਧਾ ਵਾ, ਵੱਧ ਫੀਸ ਜਿਹੜੀ ਬੱਚੇ ਇੱਥੇ ਭਰ ਰਹੇ ਆ। ਇਹਦਾ ਸਿਰਫ ਇੱਕੋ ਇੱਕ ਕਾਰਨ ਆ ਕਿ ਇਹ ਜਿਹੜੇ ਲੋਕ ਆ, ਇਹ ਸਰਕਾਰਾਂ ਜਾਂ ਜਿਹੜੀਆਂ ਅਥਾਰਟੀਸ ਇਹ ਚਾਹੁੰਦੀਆਂ ਕਿ ਇੱਥੇ ਆਮ ਪਰਿਵਾਰਾਂ ਦੇ ਬੱਚੇ ਨਾ ਪੜ੍ਹ ਸਕਣ। ਇਸੇ ਕੋਈ ਜਿਹੜੀ ਸਾਜ਼ਿਸ਼ ਦੇ ਤਹਿਤ ਇਹ ਕੋਟਾ ਖਤਮ ਕੀਤਾ ਗਿਆ। ਸੋ ਸਾਡੀ ਜਿਹੜੀ ਬੜੀ ਸਿੱਧੀ ਤੇ ਸਪਸ਼ਟ ਮੰਗ ਆ ਵੀ ਜਿਹੜਾ ਇਹ ਕੋਟਾ ਹੈ ਇਹਨੂੰ ਦੁਬਾਰਾ ਬਹਾਲ ਕੀਤਾ ਜਾਵੇ। ਉੱਥੇ ਜਿਹੜਾ ਇਸ ਸਾਲ ਜਿਹੜਾ 5% ਫੀਸ ਦੇ ਵਿੱਚ ਵਾਧਾ ਹੋਇਆ ਉਹਨੂੰ ਵਾਪਸ ਲਿਆ ਜਾਵੇ। ਇਸੇ ਨੂੰ ਕਿਉਂਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ ਗੱਲਬਾਤ ਦਾ ਦੌਰ ਜਾਰੀ ਰਿਹਾ, ਪਰ ਕਿਸੇ ਵੀ ਨਤੀਜੇ 'ਤੇ ਗੱਲ ਨਹੀਂ। ਕੱਲ੍ਹ ਗਵਰਨਰ ਪੰਜਾਬ ਵੀ ਜਿਹੜੇ ਇੱਥੇ ਆਏ ਸੀ, ਉਹਨਾਂ ਨੂੰ ਮਿਲਣ ਦੀ ਵੀ ਅਸੀਂ ਕੋਸ਼ਿਸ਼ ਕੀਤੀ। ਸਾਰਾ ਦਿਨ ਜਿਹੜੀ ਆ ਪ੍ਰਸ਼ਾਸਨ ਦੇ ਨਾਲ ਖਿੱਚੋਤਾਣ ਤੇ ਕਸ਼ਮਕਸ਼ ਚੱਲਦੀ ਰਹੀ, ਪਰ ਅਥਾਰਟੀ ਨੇ ਆਪਣਾ ਪੂਰਾ ਜ਼ੋਰ ਲਾ ਕੇ ਵਿਦਿਆਰਥੀਆਂ ਨੂੰ ਗਵਰਨਰ ਨੂੰ ਨਹੀਂ ਮਿਲਣ ਦਿੱਤਾ। ਇੱਕ ਪਾਸੇ ਤੇ ਭਗਵੰਤ ਮਾਨ ਸਾਹਿਬ ਤੇ ਗਵਰਨਰ ਸਾਹਿਬ ਦੇ ਵਿੱਚ ਲੜਾਈ ਚੱਲ ਰਹੀ ਆ ਕਿ ਭਗਵਾਨ ਸਾਹਿਬ ਆਂਦੇ ਵੀ ਮੈਂ ਚਾਂਸਲਰ ਬਣਨਾ ਯੂਨੀਵਰਸਿਟੀਆਂ ਦੇ, ਤੇ ਗਵਰਨਰ ਸਾਹਿਬ ਕਹਿੰਦੇ ਮੈਂ ਰਹਿਣਾ ਚਾਂਸਲਰ। ਪਰ ਜਿਨ੍ਹਾਂ ਦਾ ਚਾਂਸਲਰ ਲੱਗਣਾ ਵਾ ਕਿਸੇ ਕੋਲ ਵੀ ਉਹਨਾਂ ਦੀ ਫਰਿਆਦ ਸੁਣਨ ਦਾ ਟਾਈਮ ਨਹੀਂ ਹੈਗਾ। ਤਾਂ ਸਾਡੇ ਕੋਲ ਜਿਹੜਾ ਆਖਰੀ ਇਹੋ ਹੀਲਾ ਬਚਿਆ ਸੀ, ਅਸੀਂ ਵਿਦਿਆਰਥੀ ਜਥੇਬੰਦੀ ਸਾਥ ਨੂੰ ਤਿੰਨ ਵਿਦਿਆਰਥੀਆਂ ਨੇ ਜਿਹੜੀ ਇਹ ਭੁੱਖ ਹੜਤਾਲ ਸ਼ੁਰੂ ਕੀਤੀ ਆ। ਅਣਮਿੱਥੇ ਸਮੇਂ ਤੱਕ ਜਿੰਨਾ ਚਿਰ ਸਰਕਾਰ ਜਾਂ ਜਿਹੜੀ ਅਥਾਰਟੀ ਸਾਡੀਆਂ ਮੰਗਾਂ ਨਹੀਂ ਮੰਨਦੀ, ਅਸੀਂ ਇਹ ਭੁੱਖ ਹੜਤਾਲ ਜਾਰੀ ਰੱਖਾਂਗੇ।
ਹਾਂਜੀ ਸਰ, ਆਪਣਾ ਨਾਮ ਦੱਸ ਕੇ ਜੀ।
ਜਸਕਰਨ ਸਿੰਘ ਜੀ।
ਹਾਂਜੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਪ੍ਰਦਰਸ਼ਨ ਕਰਦੇ ਤੇ ਕੀ ਕਾਰਨ ਹੈ, ਕਾਹਦੀ ਗੱਲੋਂ ਕਰਦੇ?
ਦੇਖੋ ਜੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਅਸੀਂ ਯੂਨੀਵਰਸਿਟੀ ਪ੍ਰਸ਼ਾਸਨ ਨਾਲ ਮੀਟਿੰਗਾਂ ਕਰ ਰਹੇ ਹਾਂ। ਸਾਡੀਆਂ ਕੁਛ ਕੁ ਪ੍ਰਮੁੱਖ ਮੰਗਾਂ ਜਿਵੇਂ ਕਿ ਪੇਂਡੂ ਕੋਟਾ ਜੀ, ਜਿਹੜਾ ਐਡਮਿਸ਼ਨਾਂ 'ਚ ਜਿਹਦਾ ਰਾਖਵਾਂਕਰਨ ਹੁੰਦਾ ਜੀ 7%, ਬਾਰਡਰ ਕੋਟਾ 3% ਅਤੇ 1984 ਦੰਗੇ ਪੀੜਤਾਂ ਦਾ ਕੋਟਾ 2%। ਇਹ 12% ਕੋਟਾ ਬਣਦਾ ਜੀ ਤਕਰੀਬਨ, ਅਤੇ 12% ਜਦੋਂ ਐਡਮਿਸ਼ਨਾਂ ਹੁੰਦੀਆਂ ਉਹ 'ਚ ਇਹਨਾਂ ਦਾ ਰਾਖਵਾਂਕਰਨ ਹੁੰਦਾ। ਇਹ ਕੋਟਾ ਇਹਨਾਂ ਗਿਣੀ ਮਿੱਥੀ ਸਾਜ਼ਿਸ਼ ਨਾਲ ਖਤਮ ਕਰ ਦਿੱਤਾ ਗਿਆ ਜੀ। ਵੈਸੇ ਤਾਂ 2018 'ਚ ਹੀ ਇਹਨਾਂ ਨੂੰ ਕਰ ਦਿੱਤਾ ਗਿਆ ਸੀ, ਤੁਸੀਂ ਪ੍ਰੋਸਪੈਕਟਸ ਚੈੱਕ ਕਰ ਸਕਦੇ ਜੇ। ਅਫੀਸ਼ੀਅਲ ਅਨਾਊਂਸਮੈਂਟ ਪੰਜਾਬ ਸਰਕਾਰ ਵੱਲੋਂ 2022 'ਚ ਆਉਂਦੀ ਹੈ ਜੀ ਇਹਦੀ। ਪਰ ਜੇ ਉਸੇ ਆਪਾਂ ਉਹੀ ਅਨਾਊਂਸਮੈਂਟ ਵੇਖੀਏ, ਉਸੇ ਪੰਜਾਬ ਸਰਕਾਰ ਦੀ ਉਹੀ ਅਫੀਸ਼ੀਅਲ ਅਨਾਊਂਸਮੈਂਟ ਵੇਖੀਏ, ਤਾਂ ਜਿਹੜੀ ਪੰਜਾਬੀ ਯੂਨੀਵਰਸਿਟੀ ਪਟਿਆਲਾ, ਉਹ ਵੀ ਸਟੇਟ ਯੂਨੀਵਰਸਿਟੀ ਆ, ਗੌਰਮੈਂਟ ਯੂਨੀਵਰਸਿਟੀ ਆ ਇਸ ਯੂਨੀਵਰਸਿਟੀ ਵਾਂਗੂ, ਪਰ ਉਹਨਾਂ ਨੇ 10% ਸੀਟਾਂ ਰਾਖਵਾਂ ਆਪਦੀਆਂ ਅੱਡ ਰਾਖਵਾਂਕਰਨ ਦੇ ਵਿੱਚ ਲੈ ਆਂਦੀਆਂ। ਜਿਵੇਂ ਮੰਨ ਲਓ ਵੀ ਕਿਸੇ ਕੋਰਸ ਦੀਆਂ 100 ਸੀਟਾਂ ਨੇ ਜੀ, ਉਹਦੇ ਮਗਰ 10 ਸੀਟਾਂ ਇਹਨਾਂ ਵਧਾ ਤੀਆਂ ਪੇਂਡੂ ਕੋਟੇ ਲਈ। ਸਾਡੀ ਪ੍ਰਮੁੱਖ ਮੰਗ ਇਹ ਆ ਜੀ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਤਾਦਾਦ 'ਤੇ ਹੀ ਇਸ ਯੂਨੀਵਰਸਿਟੀ ਵਿੱਚ ਵੀ ਜਿਹੜੀਆਂ ਕੋਰਸਾਂ 10% ਸੀਟਾਂ ਉਹ ਪੇਂਡੂ ਕੋਟੇ ਲਈ ਵਧਾਈਆਂ ਜਾਣ ਸਾਰੇ ਕੋਰਸਾਂ 'ਚ। ਦੂਜੀ ਪ੍ਰਮੁੱਖ ਮੰਗ ਇਹ ਆ ਕਿ ਜਿਹੜਾ ਆਏ ਸਾਲ ਇਸ ਯੂਨੀਵਰਸਿਟੀ ਵੱਲੋਂ 5% ਫੀਸਾਂ ਵਧਾਈਆਂ ਜਾਂਦੀਆਂ ਨੇ ਹਰ ਸਾਲ, ਸਾਰੇ ਕੋਰਸਾਂ ਦੀਆਂ ਹਰ ਸਾਲ 5% ਫੀਸਾਂ ਵਧਾਉਂਦੇ ਆ, ਉਹ ਜਿਹੜੀਆਂ ਫੀਸਾਂ ਉਹ ਇਹਨਾਂ ਵੱਲੋਂ ਨਾ ਵਧਾਈਆਂ ਜਾਣ, ਉਹ ਇਹਨਾਂ ਨੂੰ ਵਾਪਸ ਲਿਆ ਜਾਵੇ ਜੀ। ਤੀਜੀ ਪ੍ਰਮੁੱਖ ਮੰਗ ਇਹ ਆ ਕਿ ਜਿਹੜੇ ਪ੍ਰੋਫੈਸਰ ਇੱਥੇ ਭਰਤੀ ਕੀਤੇ ਜਾਂਦੇ ਆ ਜੀ, ਐਤਕੀ ਸਾਨੂੰ ਪਤਾ ਲੱਗਾ ਜੀ 15 ਤੋਂ 17 ਪ੍ਰੋਫੈਸਰ ਭਰਤੀ ਕੀਤੇ ਆ, ਜਿਹ 'ਚੋਂ 14 ਪ੍ਰੋਫੈਸਰ ਇਹਨਾਂ ਪੰਜਾਬ ਤੋਂ ਬਾਹਰਲੇ ਕੀਤੇ ਆ। ਕੀ ਗੱਲ, ਪੰਜਾਬ 'ਚ ਐਡੇ ਕਾਬਲ ਪ੍ਰੋਫੈਸਰ ਨਹੀਂ ਹੈਗੇ ਇੱਥੇ? ਇੱਕ ਪਾਸੇ ਤਾਂ ਐਡੀ ਬੇਰੁਜ਼ਗਾਰੀ ਚੱਲਦੀ ਪਈ ਆ ਪੰਜਾਬ 'ਚ ਵੀ, ਅਤੇ ਦੂਜੇ ਪਾਸੇ ਜੇ ਕੋਈ ਵਿਦਿਆਰਥੀ ਆਪਣੀ ਮਿਹਨਤ ਨਾਲ ਅੱਗੇ ਆਉਂਦੇ ਆ ਤਾਂ ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਸਗੋਂ ਉਹਨਾਂ ਨੂੰ ਸਾਈਡ 'ਤੇ ਕਰਕੇ ਪੰਜਾਬ ਤੋਂ ਬਾਹਰਲੇ ਪ੍ਰੋਫੈਸਰਾਂ ਨੂੰ ਇੱਥੇ ਭਰਤੀ ਕੀਤਾ ਜਾਂਦਾ। ਅਤੇ ਚੌਥੀ ਅਤੇ ਅਖੀਰਲੀ ਪ੍ਰਮੁੱਖ ਮੰਗ ਇਹ ਆ ਕਿ ਜਿਵੇਂ ਟੀਚਿੰਗ ਨਾਨ ਟੀਚਿੰਗ ਸਟਾਫ ਦੀਆਂ ਇੱਥੇ ਕਾਉਂਸਲਾਂ, ਉਵੇਂ ਇੱਕ ਵਿਦਿਆਰਥੀਆਂ ਦੀ ਕੌਂਸਲ ਬਣਾਈ ਜਾਵੇ। ਹਾਂ, ਡਾਇਰੈਕਟ ਇਲੈਕਸ਼ਨਾਂ ਨਾ ਕਰਾਈਆਂ ਜਾਣ ਜਿਹੜੀਆਂ ਕਿ ਪੰਜਾਬ ਸਰਕਾਰ ਨੇ ਜਿਨ੍ਹਾਂ 'ਤੇ ਪਾਬੰਦੀ ਲਾਈ ਆ, ਤਾਂ DR ਜਿਹੜੇ ਸਿਲੈਕਟ ਕੀਤੇ ਜਾਂਦੇ ਆ, DR ਇੱਕ ਆਪਦਾ ਪ੍ਰੈਜ਼ੀਡੈਂਟ ਚੁਣਦੇ ਆ, ਉਹ ਇਲੈਕਸ਼ਨਾਂ ਇੱਥੇ ਬਹਾਲ ਕੀਤੀਆਂ ਜਾਣ।
ਅੱਜ ਪਹਿਲੇ ਦਿਨ ਬੈਠੇ, ਤੁਹਾਨੂੰ ਲੱਗਦਾ ਕਿ ਬੈਠਿਆਂ ਕੋਈ ਹੱਲ ਹੋ ਸਕਦਾ ਜਾਂ ਇਸ ਤੋਂ ਤਗੜਾ ਕੋਈ ਐਕਸ਼ਨ ਲਿੱਤਾ ਜਾਏ?
ਦੇਖੋ ਜੀ, ਅਸੀਂ ਪਰਸੋਂ ਇਸ ਯੂਨੀਵਰਸਿਟੀ ਦੇ VC ਨਾਲ ਮੀਟਿੰਗ ਕਰਨ ਲਈ ਗਏ ਸੀ, ਪਰ ਸਾਨੂੰ VC ਨੂੰ ਨਹੀਂ ਮਿਲਣ ਦਿੱਤਾ ਗਿਆ। ਕੱਲ੍ਹ ਪੰਜਾਬ ਦੇ ਗਵਰਨਰ ਇੱਥੇ ਆਏ ਸੀ, ਕਿਉਂਕਿ ਗਵਰਨਰ ਗਵਰਨਮੈਂਟ ਯੂਨੀਵਰਸਿਟੀਆਂ ਦੇ ਚਾਂਸਲਰ ਹੁੰਦੇ, ਉਹ ਇੱਥੇ ਆਏ ਸੀ। ਅਸੀਂ ਉਹਨਾਂ ਨੂੰ ਮਿਲਣ ਦਾ ਪ੍ਰੋਗਰਾਮ ਬਣਾਇਆ ਸੀ, ਅਸੀਂ ਆਪਦੀ ਤਿਆਰੀ 'ਚ ਸੀ, ਪਰ ਸਾਨੂੰ ਯੂਨੀਵਰਸਿਟੀ ਪ੍ਰਸ਼ਾਸਨ ਵੱਲੋਂ ਉਹਨਾਂ ਤੱਕ ਨਹੀਂ ਪਹੁੰਚਣ ਦਿੱਤਾ ਗਿਆ। ਇਸ ਕਰਕੇ ਅਸੀਂ ਅੱਜ ਅੱਕ ਹਾਰ ਕੇ ਇੱਥੇ ਭੁੱਖ ਹੜਤਾਲ 'ਤੇ ਬੈਠੇ ਹਾਂ ਅਤੇ ਅਣਮਿੱਥੇ ਸਮੇਂ ਲਈ ਬੈਠੇ ਹਾਂ। ਜਿੰਨਾ ਚਿਰ ਸਾਡੀਆਂ ਮੰਗਾਂ ਇਹਨਾਂ ਵੱਲੋਂ ਨਹੀਂ ਮੰਨੀਆਂ ਜਾਂਦੀਆਂ, ਉਨਾ ਚਿਰ ਅਸੀਂ ਇੱਥੇ ਭੁੱਖ ਹੜਤਾਲ 'ਤੇ ਬਵਾਂਗੇ। ਆਉਣ ਵਾਲੇ ਦਿਨਾਂ 'ਚ ਜੇ ਸਾਨੂੰ ਐਕਸ਼ਨ ਵੱਡਾ ਕਰਨ ਦੀ ਵੀ ਸਾਨੂੰ ਸੋਚਣਾ ਪਿਆ ਤਾਂ ਅਸੀਂ ਉਹ ਸੋਚਾਂਗੇ, ਪਿੱਛੇ ਨਹੀਂ ਹਟਾਂਗੇ।
ਸੁਣਨ ਚ ਆਇਆ ਕਿ ਸੋਮਵਾਰ ਦਾ ਸਮੇਂ ਦਿੱਤਾ ਗਿਆ, ਜੇ ਮੰਗਾਂ ਨਾ ਮੰਨੀਆਂ ਗਈਆਂ ਤੇ ਗੇਟ ਬਾਹਰਲਾ ਵਾ ਉਹ ਮੇਨ ਗੇਟ ਬੰਦ ਕਰ ਦਿੱਤਾ ਜਾਏਗਾ।
ਜੀ, ਸਾਡੀ ਫੈਡਰੇਸ਼ਨ ਆ ਜੀ, ਯੂਨਾਈਟਿਡ ਸਿੱਖ ਸਟੂਡੈਂਟ ਫੈਡਰੇਸ਼ਨ, ਉਹਨਾਂ ਵੱਲੋਂ ਇਹ ਕਾਲ ਦਿੱਤੀ ਗਈ ਆ, ਜੇ ਉਦੋਂ ਤੱਕ ਇਹਨਾਂ ਨੇ ਮੰਗਾਂ ਨਾ ਮੰਨੀਆਂ ਸਾਡੀਆਂ ਤਾਂ ਅਸੀਂ ਯੂਨੀਵਰਸਿਟੀ ਦੇ ਬੰਦ ਕਰਾਂਗੇ।
ਬੰਦੀਆਂ ਨੂੰ ਵੀ ਸੱਦਾ ਦਿੱਤਾ ਜਾਊਗਾ ਤੇ ਅਸੀਂ ਯੂਨੀਵਰਸਿਟੀ ਵੀ ਬੰਦ ਕਰਾਂਗੇ ਜੀ।
ਸਟੂਡੈਂਟ ਪਹੁੰਚ ਰਹੇ ਨੇ ਤੁਹਾਡੇ ਕੋਲ?
ਸਟੂਡੈਂਟ ਬਿਲਕੁਲ ਪਹੁੰਚ ਰਿਹਾ ਜੀ। ਸਟੂਡੈਂਟ ਸਵੇਰੇ ਇੱਥੇ 60-70 ਦੇ ਕਰੀਬ ਸਟੂਡੈਂਟ ਸੀ, ਹੁਣ ਵੀ ਸਟੂਡੈਂਟ ਲੰਘਦੇ ਟੱਪਦੇ ਇੱਥੇ ਆਉਂਦੇ ਆ, ਇੱਥੇ ਹਾਜ਼ਰੀ ਲਵਾਉਂਦੇ ਆ। ਉਹਨਾਂ ਦੀ ਵੀ ਮਜਬੂਰੀ ਆ ਜੀ, ਉਹਨਾਂ ਵੀ ਕਲਾਸਾਂ ਲਾਉਣੀਆਂ ਜੀ, ਉਹਨਾਂ ਦੀ ਅਟੈਂਡੈਂਸ ਸ਼ਾਰਟ ਹੁੰਦੀ ਹੈ ਜੀ, ਇਸ ਕਰਕੇ ਉਹ ਆਉਂਦੇ ਆ, ਇੱਥੇ ਬਹਿੰਦੇ ਆ, ਸਮਾਂ ਕੱਢਦੇ ਆ, ਚੱਲ ਜਾਂਦੇ ਆ, ਐਵੇਂ ਸਰਕਲ ਬਣਿਆ।
ਸਟੂਡੈਂਟ ਸਾਥ ਦੇ ਰਹੇ ਨੇ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਸਟੂਡੈਂਟ ਕਿ ਹੋਰ ਵੀ ਕਾਲਜਾਂ ਦੇ ਸਟੂਡੈਂਟ ਆ ਰਹੇ ਨੇ ਤੁਹਾਡਾ ਸਾਥ ਦੇਣ ਵਾਸਤੇ?
ਨਹੀਂ ਜੀ, ਇਹ ਜਿਹੜਾ ਅਸੀਂ ਪ੍ਰੋਟੈਸਟ ਹੈ ਯੂਨੀਵਰਸਿਟੀ ਇੰਟਰਨਲੀ ਅਸੀਂ ਕਰ ਰਹੇ ਹਾਂ ਅਤੇ ਯੂਨੀਵਰਸਿਟੀ ਦੇ ਵਿੱਚੋਂ ਵਿਦਿਆਰਥੀ ਵਾਧੂ ਸਪੋਰਟ ਕਰ ਰਹੇ ਆ ਰਹੇ ਨੇ।
ਜੇ ਕੋਈ ਬਾਹਰੋਂ ਕਾਲਜ ਦਾ ਆ ਕੇ ਤੁਹਾਡੇ ਨਾਲ ਸਾਥ ਦੇਣਾ ਚਾਹੇ, ਪਾ ਸਕਦੇ ਤੁਸੀਂ ਉਹਨਾਂ ਨੂੰ ਨਾਲ ਕਿ ਇਕੱਲੇ?
ਬਿਲਕੁਲ ਬਿਲਕੁਲ ਜੀ, ਬਹਾਵਾਂਗੇ ਉਹਨਾਂ ਨੂੰ ਵੀ ਨਾਲ। ਜੇ ਇੱਥੇ ਯੂਨੀਵਰਸਿਟੀ ਪ੍ਰਸ਼ਾਸਨ ਇੱਥੇ ਰੋਕੂਗਾ ਤਾਂ ਅਸੀਂ ਯੂਨੀਵਰਸਿਟੀ ਗੇਟ 'ਤੇ ਉਹਨਾਂ ਨੂੰ ਬਹਾਵਾਂਗੇ ਜੀ, ਉਹਨਾਂ ਲਈ ਪ੍ਰਬੰਧ ਕਰਾਂਗੇ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ।
Doctor Amandeep Kaur plastic microvascular ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.